ਆ ਵੀ ਮਿੱਤਰ ਆਉਂਦੀ ਕੁੜੀਏ ਜਾਂਦੀ ਕੁੜੀਏ ਚੱਕ ਲੈ ਬਜਾਹਰ ਵਿੱਚੋਂ ਕੋਗੇ ਨੀ ਦਿੱਲੀ ਵਾਲੇ ਲੈ ਗਏ ਨੌਕਰੀ ਰਹਿ ਗਏ ਪਮਕੜਦਰੀਆਂ ਜੋਗੇ ਉਹ ਰਹਿ ਗਿਆ ਪਮਕੜਦਰੀਆਂ ਜੋਗੇ ਧਰਨਾ ਲੱਗਿਆ ਹੋਇਆ ਕਿਉਂਕਿ ਦਿੱਲੀ ਵਾਲਿਆਂ ਨੇ ਨੌਕਰੀ ਲੜੀਆ ਇਥੇ ਗੱਲ ਤੋਂ ਪੰਗਾ ਪਿਆ ਕਿਸੇ ਤੋਂ ਮੱਕੜ ਦੀ ਜਮੀਰ ਜਾਗੀਆ ਕੱਲਾ ਤਰਨੇ ਤਾਂ ਬਹਿ ਗਿਆ ਕਿਸੇ ਟਾਈਮ ਇਹਨਾਂ ਦਾ ਆਕਾ ਕੱਲਾ ਤਰਨੇ ਦਾ ਬੈਨਦਾ ਹੁੰਦਾ ਸੀ ਤੁਸੀਂ ਤੁਸੀਂ ਪਹਿਲਾਂ ਲਿਖੇ ਹੋਏ ਸ਼ਬਦ ਪੜਾਓ ਮੈਂ ਕੈਮਰਾਮੈਨ ਨੂੰ ਕਹੂੰਗਾ ਮਰੇ ਇਹ ਨੇੜੇ ਕਰਕੇ ਦਿਖਾ ਦੇ ਆਉਂਦੀ ਕੁੜਗੇ ਜਾਂਦੀ ਕੁੜਗੇ ਚੱਕ ਲੈ ਬਾਜ਼ਾਰ ਵਿੱਚੋਂ ਘੋਗੇ ਨੀ ਦਿੱਲੀ ਵਾਲੇ ਲੈ ਗਏ ਨੌਕਰੀ ਰਹਿ ਗਏ ਪਮਕੜ ਦਰਿਆਂ ਜੋਗੇ ਕਮਾਲ ਕਰਤੀ ਭਾਈ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਬਹਿ ਜੇ ਬਹਿਣਾ ਹੀ ਪਊਗਾ ਕਿਉਂਕਿ ਦੁੱਖ ਦੇ ਵਿੱਚ ਭਾਈ ਕਹਿੰਦੇ ਦੁੱਖ ਵੰਡਾਉਣਾ ਮਲੇ ਪਰ ਇਹ ਨੂੰ ਜੇ ਮੇਰੀ ਪੈਂਟ ਨਵੀਂ ਹੈ ਫਿਰ ਕਾ ਲੱਗ ਜਾਂਦਾ ਕਿ ਕਿਹੜੇ ਦੁੱਖ ਤੋਂ ਜਿਹੜਾ ਤੁਸੀਂ ਇਹ ਲੈ ਕੇ ਬੈਠੇ ਹੋ ਜਿਹੜਾ ਇਹਦੇ ਉੱਤੇ ਇਹ ਬੋਲੀ ਲਿਖੀ ਆ ਸਾਰੇ ਕੰਬਲੀ ਭੈ ਗਾਲ ਨਹੀਂ ਕੱਢਣੀ ਮੇਰਾ ਵੀਰ ਮੰਨਦਾ ਦੁਖੀ ਆ ਸਾਰਾ ਕੁਝ ਹੁੰਦਾ ਦੁੱਖ ਹੁੰਦਾ ਜਦੋਂ ਕਿਸੇ ਪਾਰਟੀ ਨਾਲ ਜੁੜੇ ਹੋਗੇ ਪਰ ਮੈਂ ਇੱਕ ਨਾ ਤਾਰੀ ਜਜ਼ਬਾਤਾਂ ਤੇ ਕਾਬੂ ਰੱਖ ਇਹ ਸਾਰੇ ਗਾਇਦੀ ਭੈਣ ਤਾਂ ਨਹੀਂ ਕਰਨ ਨਹੀਂ ਬਚ ਕੇ ਬਚ ਕੇ ਗਾਲ ਨਹੀਂ ਕੱਢਣੀ ਚੱਲਦੀ ਐ ਇੰਟਰਵਿਊ ਆ ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਦੋਸਤੋ ਕਿਉਂਕਿ ਕੱਲ ਦਾ ਖਲਾਰਾ ਪੈ ਗਿਆ ਕਿਉਂਕਿ ਬਦਲਾ ਦੀਆਂ ਗੱਲਾਂ ਤੋਂ ਬਦਲਾ ਬਦਲਾ ਚੱਲਦਾ ਹੋਇਆ ਸੱਥਾਂ ਚੌਲਿਆਂ ਦੇ ਵਿੱਚ ਦੀ ਸਿੱਧਾ ਦਿੱਲੀ ਦਿੱਲੀ ਤੋਂ ਲਿਆਂਦੀ ਸ਼ੀਨਾ ਕੁਮਾਰ ਤੇ ਸ਼ੀਨਾ ਕੁਮਾਰ ਨੇ ਇਹਨਾਂ ਪੁਵਕਣਾਂ ਦੇ ਸ਼ੀਨੇ ਛੱਲੀ ਕਰਕੇ ਰੱਖ ਦਿੱਤੇ ਕੀ ਗੱਲ ਆ ਕਿਹੜੀ ਗੱਲ ਤੋਂ ਇਹ ਲਿਖ ਕੇ ਲਾਇਆ ਕਿ ਪੁਮਕੜ ਰਹੇਗੇ ਦਰਗਾ ਜੋਕੇ ਦਰੀਆਂ ਜੋਗੀਆਂ ਕਿੰਨੇ ਧੱਕੇ ਖਾਦੇ ਪਿੱਛੇ ਇਹਨਾਂ ਦੇ ਕਿੰਨਾ ਕੁਝ ਕੀਤਾ ਹੂੰ ਬਸ ਤੂੰ ਹੀ ਰਹਿ ਗਿਆ ਪਿੱਛੇ ਕਿੰਨਾ ਟਾਈਮ ਹੋ ਗਿਆ ਪਾਰਟੀ ਨਾਲ ਜੁੜਿਆ ਨੂੰ ਮੈਨੂੰ 10 ਸਾਲ ਹੋ ਗਏ ਪਾਰਟੀ ਨਾਲ ਜੁੜਿਆ 10 ਸਾਲ ਹੋ ਗਏ ਤੂੰ ਇਹ ਦੇਖ ਲੈ ਵੀ ਇਹ ਪਾਰਟੀ ਦੇ ਨਾਲ ਇੰਨਾ ਜੁੜੇ ਸੀਗੇ ਅਸੀਂ ਹੂੰ ਉਹਨਾਂ ਤਾਂ ਰੈਲੀਆਂ ਦੇ ਵਿੱਚ ਕਿਸੇ ਦੀਆਂ ਰਗਾਂ ਨਹੀਂ ਪੈਂਦੀਆਂ ਜਿੱਡੀਆਂ ਸਾਡੀਆਂ ਰੋਲਾਪਾਪਾ ਬਹਿ ਜਾਂਦੀਆਂ ਸੀ ਕਿੰਨਾ ਭਾਈ ਪੂਰਾ ਮੂਰੇ ਹੋ ਕੇ ਅਗਲੇ ਕਹਿੰਦੇ ਸੀਗੇ ਵੀਰ ਤੂੰ ਸੋਹਣਾ ਸੁਨੱਖਾ ਕਹਿੰਦੇ ਆਉਣ ਵਾਲਾ ਸੀਐਮ ਵੀ ਤੂੰ ਆ ਬਈ ਪੱਕ ਕਹਿੰਦੇ ਤੂੰ ਦੇ ਵਾਂਗੂ ਬੰਦ ਐ ਪੂਰੀਆਂ ਚੜਾਈ ਜੇ ਕੰਮ ਕਹਿੰਦੇ ਪੰਪ ਬੋਕੀ ਵਾਲੇ ਦਿੱਤੇ ਗਏ ਤੁਹਾਨੂੰ ਬੋਕੀ ਹੁਣ ਪੜਾਤੀ ਲੋਕਾਂ ਨੂੰ ਪੜਾਤੀ ਲੋਕਾਂ ਨੇ ਸਹੀ ਅੱਛਾ ਇੱਕ ਗੱਲ ਦੱਸੋ ਜਿਹੜਾ ਇਹ ਲਿਖਿਆ ਬੋਲੀ ਤੁਸੀਂ ਇਹਦੇ ਮੂਰੇ ਨੀਲੇ ਅੱਖਰ ਕਿਉਂ ਲਿਖੇ ਇਹ ਲਿਖੇ ਹੋਇਆ ਵੀ ਬਸ ਇਹ ਪਾਰਟੀ ਪਹਿਲਾਂ ਐਂਚ ਸੀ ਨਾ ਲਓ ਜੀ ਪਹਿਲਾਂ ਨੀਲੇ ਰੰਗ ਵਾਲੀ ਪਾਰਟੀ 'ਚ ਸੀ ਹੁਣ ਤੁਹਾਨੂੰ ਪਤਾ ਹੀ ਆ ਵੀ ਬੰਦੇ ਕਿੱਥੋਂ ਕਿੱਥੋਂ ਛੱਡ ਕੇ ਪਾਰਟੀ ਆਏ ਯਾਨੀ ਪੰਥਕ ਪਾਰਟੀ ਛੱਡ ਕੇ ਇਧਰ ਬੜੇ ਸੀ ਬਸ ਯਹੀ ਵੀ ਕੋਈ ਬਦਲਾ ਆ ਜਾਊਗਾ ਪਰ ਬਦਲਾ ਸਾਡਾ ਬਦਲਤਾ ਅਗਲੇ ਨੂੰ ਚੱਕਤਾ ਉਹਨਾਂ ਨੇ ਸਹਿਰ ਤੇ ਕਰਤਾ ਅੱਛਾ ਜਿਹੜੀ ਜਿਹੜੀ ਸ਼ੀਨਾ ਕੁਮਾਰ ਆਈ ਆ ਲਾ ਦਿੱਤੀ ਗਈ ਆ ਇੱਥੇ ਚੇਅਰਮੈਨ ਉਹਦਾ ਦੁੱਖ ਆ ਉਹਦਾ ਅਫਸੋਸ ਆ ਤੁਹਾਨੂੰ ਵੀ ਥੋੜੀ ਵਾਰੀ ਚਾਹੀਦੀ ਸੀ ਹੈ ਗਈ ਆ ਹੁਣ ਕਿੰਨੇ ਟਾਈਮ ਦੇ ਹੀ ੱਟਕੇ ਖਾਣੇ ਆ ਯਾਰ ਜੇ ਤੂੰ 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 ਦੇਖ ਵੀ ਤੈਨੂੰ ਕਿਸੇ ਪਾਸੇ ਫੜ ਕੇ ਪਹਿਲਾਂ ਤਾਂ ਰੱਖਣ ਨਾਲ ਬਾਅਦ ਵਿੱਚ ਲੱਤ ਮਾਰ ਕੇ ਤੈਨੂੰ ਭਜਾ ਦਿੰਦੇ ਫਿਰ ਤੈਨੂੰ ਚੰਗਾ ਲੱਗੂ ਬਹੁਤ ਔਖਾ ਲੱਗਦਾ ਸਹੀ ਬਾਈ ਤੂੰ ਇਹ ਦੇਖ ਲੈ ਵੀ ਮੈਂ ਤਾਂ ਵਿਆਹ ਨਹੀਂ ਕਰਾਇਆ ਕਿਉਂ ਵਿਆਹ ਕਿਉਂ ਨਹੀਂ ਕਰਾਇਆ ਬਸ ਭਾਈ ਆਈ ਵੀ ਕੋਈ ਨਵਾਂ ਘਰ ਮਿਲੂਗਾ ਪਰ ਇਹ ਆਉਦਾ ਮਿਲੂਗਾ ਕੋਈ ਵੱਖਰਾ ਹਨ ਤੇ ਚੰਗੀ ਪਦਵੀ ਤੇ ਹੋ ਕੇ ਹਨ ਫੇਰ ਕਰਾਵਾਂਗੇ ਤੇ ਇਹ ਤਾਂ ਪਹਿਲਾਂ ਆਪ ਹੀ ਲਈ ਜਾਂਦੇ ਸਾਰਾ ਕੋ ਆਪ ਹੀ ਲਈ ਜਾਂਦੇ ਆ ਗੱਲ ਸਹੀਆ ਨੌਕਰੀਆਂ ਦਿੱਲੀ ਵਾਲੇ ਸ਼ੋکریاں ਪੰਜਾਬ ਵਾਲੇ ਲਈ ਜਾਂਦੇ ਆ ਭਾਈ ਵਿਆਹ ਕਰਾਉਣਾ ਚਲੋ ਇਹ ਤਾਂ ਇੱਕ ਵੱਖਰਾ ਮੈਟਰ ਆ ਪਰ ਬਾਈ ਨੇ ਲਿਖਿਆ ਬਹੁਤ ਸੋਹਣਾ ਦੁਬਾਰਾ ਮੈਨੂੰ ਦੱਸਣਾ ਪੈਣਾ ਆਉਂਦੀ ਕੁੜਗੇ ਜਾਂਦੀ ਕੁੜਗੇ ਚੱਕਲੇ ਬਾਜ਼ਾਰ ਵਿੱਚੋਂ ਘੋਗੇ ਨਹੀਂ ਦਿੱਲੀ ਵਾਲੇ ਲੈ ਗਏ ਨੌਕਰੀ ਰਹਿ ਗਏ ਪੰਮ ਕੱਟਦਿਆਂ ਜੋਗੇ ਅੱਛਾ ਈ ਬਿਸ਼ਾਕੇ ਬੈਠ ਕੇ ਤੁਸੀਂ ਹੁਣ ਇੱਥੇ ਹਾਂਜੀ ਅੱਛਾ ਕੱਲੇ ਹੀ ਬੈਠਿਓ ਬਾਕੀ ਕਿਉਂ ਨਹੀਂ ਧਰਨੇ ਤੇ ਆਈ ਜਾਂ ਆ ਜਾਂਦੀ ਜ਼ਮੀਰ ਨਹੀਂ ਜਾਕੀ ਜ਼ਮੀਰ ਨਹੀਂ ਜਾਕੀ ਸਾਡੀ ਜਾਗ ਪਈ ਅਸੀਂ ਬਹਿ ਗਏ ਹੁਣ ਹੁਣ ਕੀ ਰੋਸ ਪ੍ਰਦਰਸ਼ਨ ਕੀ ਆ ਕੀ ਗਿਲਾ ਕੀ ਆ ਤੈਨੂੰ ਗਿਲਾ ਬਸ ਇਹੀ ਆ ਯਾਰ ਕਿੰਨਾ ਹੀ ਕਿਸੇ ਦਾ ਕੀਤਾ ਸਾਡਾ ਕੋਈ ਨਹੀਂ ਕਰਦਾ ਹੂੰ ਠੀਕ ਆ ਬਾਹਰੋਂ ਲਿਆ ਕੇ ਤੁਸੀਂ ਲਾਤੇ ਆ ਕਿੰਨਾ ਟਾਈਮ ਤੁਹਾਡੇ ਪਿੱਛੇ ਭੱਜੇ ਆ ਯਾਰ ਤੁਸੀਂ ਇਹ ਸੋਚੋ ਤੁਹਾਡੇ ਪਿੱਛੇ ਕਿੰਨਾ ਖੜੇ ਆ ਦਿਨ ਪਰ ਰਾਤ ਇੱਕ ਕੀਤਾ ਵਾ ਪੱਲਿਓ ਤੇਲ ਪਵਾ ਪਵਾ ਮੋਟਰਸਾਈਕਲਾਂ ਦੇ ਬਈ ਅਸੀਂ ਜਾਂਦੇ ਰਹੇ ਆ ਠੀਕ ਆ ਤੁਹਾਡੀਆਂ ਰੈਲੀਆਂ ਕਢਾਈਆਂ ਤੁਹਾਡੇ ਨਾਲ ਅੱਧੀ ਅੱਧੀ ਰਾਤ ਨੂੰ ਤੁਰਦੇ ਰਹੇ ਆ ਉਹ ਚੀਜ਼ਾਂ ਦੀ ਤੁਹਾਨੂੰ ਦਿਖੀਆਂ ਕਿ ਤੁਹਾਨੂੰ ਇਹ ਲੈ ਕੇ ਆਉਣਾ ਬਾਹਰਲਾ ਬੰਦਾ ਹੀ ਚੰਗਾ ਲੱਗਦਾ ਵਾ ਹਮ ਕੱਲ ਨੂੰ ਜੇ ਹੁਣੇ ਕੋ ਕਰਤਾ ਫੇਰ ਕਹਿਣਗੇ ਜਿਵੇਂ ਕਰਤਾ ਹੁਣ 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 ਜਿਹੜੇ ਨਾਲ ਮਿੱਤਰ ਬੇਲੀ ਆ ਜਾਂ ਜਿਹੜੀ ਪਾਰਟੀ ਛੱਡ ਕੇ ਆਏ ਜਾਂ ਜਿਹੜੇ ਲੋਕ ਆ ਉਹ ਚੀਡਾਂ ਕਰਦੇ ਆ ਵੀ ਹੁਣ ਸੌਖਿਓ ਕਰਦੇ ਕਰਦੇ ਯਾਰ ਹੁਣ ਤਾਂ ਕਹਿੰਦੇ ਕਿਉਂ ਬਣ ਗਿਆ ਲੀਡਰ ਕਿਉਂ ਬਣ ਗਿਆ ਸੀਐਮ ਐਵੇਂ ਕਹਿੰਦੇ ਆ ਇੱਥੋਂ ਬੋਲਦੇ ਆ ਬਾਈ ਬੋਲਦੇ ਆ ਤੁਰਦਿਆਂ ਨੂੰ ਮਜ਼ਾਕ ਕਰਦੇ ਆ ਲਓ ਜੀ ਹੁਣ ਇਹ ਤਾਂ ਬਾਈ ਦੇਖਣਾ ਪਊਗਾ ਕਿਉਂਕਿ ਬਹੁਤ ਅਫਸੋਸ ਹੋਇਆ ਸਾਨੂੰ ਵੀ ਅਫਸੋਸ ਹੋਇਆ ਸੱਚੀ ਤੈਨੂੰ ਪਤਾ ਮੈਂ ਤਾਂ ਇੰਟਰਵਿਊਆਂ ਖੜਕੇ ਕਰਦਾਨਾ ਅੱਜ ਬਾਈ ਦੇ ਨਾਲ ਇਸ ਦੁੱਖ ਦੇ ਵਿੱਚ ਮੈਨੂੰ ਬਹਿਣਾ ਪੈ ਗਿਆ ਕੀ ਲੱਗਦਾਗਾ ਵੀ ਹੋਰ ਬੰਦੇ ਬੈਠਣਗੇ ਤੇਰੇ ਨਾਲ ਆ ਕੇ ਕਿ ਜਾਂ ਹਜੇ ਕੋਈ ਪਤਾ ਨਹੀਂ ਹਜੇ ਕੋਈ ਨਹੀਂ ਪਤਾ ਹੀ ਤਾਂ ਆਪ ਹੀ ਬਹਿ ਗਏ ਆ ਬਾਈ ਕਿਉਂਕਿ ਸਾਡੀ ਸਿੱਧੀ ਜੀ ਗੱਲ ਆ ਅਜੀ ਇਕੱਲੇ ਹੀ ਖੜੇ ਸੀ ਯਾਰ ਇੱਕ ਦੇ ਪਿੱਛੇ ਤੇ ਇਕੱਲੇ ਹੀ ਖੜਨਾ ਸੀਗਾ ਤੇ ਉਹ ਸਾਡੇ ਇਕੱਲੇ ਨਾਲ ਹੀ ਨਹੀਂ ਖੜਿਆ ਸਾਰੇ ਕਿ ਕਿਸੇ ਕਿਸੇ ਤੁਹਾਡੀ ਪਾਰਟੀ ਦੇ ਲੀਡਰ ਦਾ ਕਿਸੇ ਹੋਰ ਸੀਨੀਅਰ ਬੰਦੇ ਦਾ ਫੋਨ ਆਇਆ ਤੈਨੂੰ ਵੀ ਜਗਰਾਜ ਸਿਉਹ ਇਦਾਂ ਨਾ ਕਰ ਜਗਰਾਜ ਦਾ ਵੀ ਇੱਕ ਨਾਮ ਸੀਗਾ ਬਸ ਬਈ ਆਇਆ ਸੀਗਾ ਹੁਣ ਤਾਂ ਚੇੜਾ ਹੀ ਹੁੰਦੀਆਂ ਵਾ ਵੀ ਹਾਂ ਜਗਰਾਜ ਸਿਉਹ ਸਾਡੇ ਵਾਲੀ ਪਾਰਟੀ 'ਚ ਆਇਆ ਇਹ ਕਹਿੰਦੇ ਆ ਤੁਹਾਡਾ ਵਾਪਸ ਆ ਜਾ ਵਾਪਸ ਆ ਜਾ ਲੈ ਵੀ ਜਗਰਾਜ ਨੇ ਪੂਰਾ ਜ਼ੋਰ ਲਾ ਕੇ ਜਿਹੜੀ ਇਧਰ ਸਪੋਰਟ ਕੀਤੀ ਸੀ ਵੀ ਜਗਰਾਜ ਜਗਰਾਜ ਸਿਓ ਹੋਈ ਸੀਗੀ ਪਰ ਉਹ ਗੱਲ ਨਹੀਂ ਬਣ ਸਕੀ ਦੇਖੋ ਹੁਣ ਇਹ ਤਾਂ ਬਹੁਤ ਸਾਰੀਆਂ ਗੱਲਾਂ ਹੋਈਆਂ ਕਹਿੰਦੇ ਬਹੁਤ ਸਾਰੀ ਕ੍ਰਾਂਤੀ ਲਿਆਂਦੀ ਬਹੁਤ ਸਾਰਾ ਬਦਲਾ ਲਿਆਂਦਾ ਇਹ ਗੱਲਾਂ ਵੀ ਹੋਈਆਂ ਕਿ ਤੁਹਾਨੂੰ ਇਹ ਚੰਗੀਆਂ ਨਹੀਂ ਲੱਗੀਆਂ ਬਸ ਸਾਡਾ ਬਦਲਾ ਆ ਗਿਆ ਜੀ ਉਹਨਾਂ ਦੇ ਬਦਲਾ ਲਿਆਂਦਾ ਉਹਨਾਂ ਨੇ ਬਦਲਾ ਹੀ ਲਿਆਂਦਾ ਵੀ ਜਿਹੜੇ ਨਾਲ ਸੀ ਉਹਨਾਂ ਨੂੰ ਬਦਲਤਾ ਸਾਈਡ ਤੇ ਕਰਦਾ ਸਾਈਡ ਤੇ ਕਰਦਾ ਅੱਛਾ ਇੱਕ ਇੱਕ ਜਦੋਂ ਜਦੋਂ ਜਿੱਤੇ ਨਹੀਂ ਸੀ ਉਦੋਂ ਤੁਸੀਂ ਇੱਕ ਹੋਰ ਗੀਤ ਲਾ ਕੇ ਬਹੁਤ ਰੌਲਾ ਪਾਉਂਦੇ ਹੁੰਦੇ ਸੀਗੇ ਉਹ ਚੱਲਿਆ ਵੀ ਬਹੁਤ ਸੀਗਾ ਇੱਕ ਗੀਤ ਵੋਟਾਂ ਵੇਲੇ ਖਾਸ ਕਰਕੇ ਇਹਨਾਂ ਦੀਆਂ ਰੈਲੀਆਂ ਦੇ ਵਿੱਚ ਚੱਲਦਾ ਹੁੰਦਾ ਸੀ ਦੋ ਗੀਤ ਚੱਲਦੇ ਹੁੰਦੇ ਸੀ ਇੱਕ ਤਾਂ ਦਬਦਾ ਕਿੱਥੇ ਇਹ ਚੱਲਦਾ ਹੁੰਦਾ ਸੀ ਤੇਰੇ ਯਾਰ ਦਬਲੇ ਆ ਤੇਰੇ ਯਾਰ ਨੂੰ ਦੱਬਨ ਨੂੰ ਫਿਰਦੇ ਸੀ ਦਬਦਾ ਕਿੱਥੇ ਦੱਬ ਲਿਆ ਬਸ ਦੱਬ ਲਿਆ ਦਿੱਲੀ ਵਾਲਿਆਂ ਨੇ ਦੱਬ ਲਿਆ ਦੱਬ ਲਿਆ ਬਈ ਦਿੱਲੀ ਵਾਲਿਆਂ ਨੇ ਲੱਗਦਾ ਉਹਨਾਂ ਨੇ ਨੌਕਰੀਆਂ ਦੇਤੀਆਂ ਉਹੀ ਸਾਰੇ ਟਵੀਟ ਬੂਟ ਕਰਦੇ ਆ ਜਿਹੜੇ ਦਿੱਲੀ ਚੋਂ ਹਾਰ ਗਏ ਜਿਹੜੇ ਉਧਰੋਂ ਡੱਕਰਤੇ ਇਧਰ ਨੂੰ ਉਹ ਇਧਰ ਆ ਕੇ ਉਹਨਾਂ ਨੇ ਕੁਰਸੀਆਂ ਮੰਨ ਲੀਆਂ ਦੁੱਖ ਹੁੰਦਾ ਕਦੀ ਬਈ ਉਹਨਾਂ ਨੂੰ ਨੌਕਰੀਆਂ ਦੇਤੀਆਂ ਸਾਡੇ ਵਾਲਿਆਂ ਨੂੰ ਸ਼ੋਕਰੀਆਂ ਦੇਤੀਆਂ ਉਹਨਾਂ ਤੇ ਡੁੱਲ ਗਏ ਬਸ ਉੱਥੇ ਹੀ ਰਹਿ ਗਏ ਉੱਥੇ ਰਹਿ ਗਏ ਉਥੋਂ ਤੱਕ ਹੀ ਰਹਿ ਗਏ ਸੀਮ ਤੇ ਇਹ ਕਹਿੰਦਾ ਇੱਕ ਤੁਸੀਂ ਹੋਰ ਬਹੁਤ ਵੱਡੀ ਅਣਖ ਵਾਲੀ ਗੱਲ ਕਰਦੇ ਹੁੰਦੇ ਸੀ ਜਦੋਂ ਹਜੇ ਤੁਹਾਡੀ ਸਰਕਾਰ ਨਹੀਂ ਬਣੀ ਸੀ ਕਹਿੰਦੇ ਹੁੰਦੇ ਸੀ ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ ਤੁਸੀਂ ਹੌਸਲੇ ਬਣਾ ਕੇ ਸਦਾ ਬੰਬ ਰੱਖਿਓ ਜਿੱਤਾਂਗੇ ਜ਼ਰੂਰ ਚਾਰੀ ਜੰਗ ਰੱਖਿਓ ਨਾ ਤਾਂ ਤੁਹਾਡੋ ਜੰਗ ਰੱਖੀ ਗਈ ਨਾ ਤੁਹਾਡੇ ਹੌਸਲੇ ਬਲੰਦ ਨਾ ਮਰਦਾਂ ਵਾਲੀ ਗੱਲ ਹੋ ਗਈ ਤੁਹਾਡੀ ਤੂੰ ਤਾਂ ਹੌਸਲਾ ਹਾਰ ਕੇ ਬਹਿ ਗਿਆ ਇਹਦੇ ਤੇ ਤੈਨੂੰ ਕੌਣ ਕਹਿੰਦਾ ਹੌਸਲਾ ਹਾਰ ਕੇ ਬਹਿ ਤੈਨੂੰ ਪਤਾ ਤੈਨੂੰ ਪਤਾ ਮੇਰਾ ਨਾਮ ਕੀ ਆ ਜਗਰਾਜ ਰਾਜ ਹਾਂ ਜਗ ਰਾਜ ਜੱਗ ਤੇ ਰਾਜ ਕਰਕੇ ਦਿਖਾਉਂਗਾ ਠੀਕ ਆ ਰਾਜ ਕਰਕੇ ਦੇਖੀ ਚੱਲੀ ਜੱਗ ਤੇ ਰਾਜ ਆਈ ਤੇਰੇ ਕਿਆ ਮੈਂ ਰਾਜ ਤਾਂ ਤੁਹਾਡਾ ਜੱਗ ਤੇ ਪਤਾ ਨਹੀਂ ਪਰ ਇਹਨਾਂ ਦਾ ਰਾਜ ਦਰਿਆਂ ਵਾਲਾ ਜਰੂਰ ਆ ਗਿਆ ਇਹ ਦਰਿਆਂ ਜੋਗੇ ਰਹਿ ਗਏ ਤੁਸੀਂ ਕਹਿੰਦੇ ਹੋ ਇਹ ਦਰਿਆਂ ਹੀ ਰਹਿ ਗਈਆਂ ਤੁਹਾਡੇ ਪੱਲੇ ਕਾਹਦਾ ਰਾਜ ਰਹਿ ਗਿਆ ਟੱਟੂ ਦਾ ਰਾਇ ਇਹਨੂੰ ਕਰਕੇ ਦਿਖਾਉਂਗਾ ਯਾਰ ਬੁੱਧੂ ਬਣਾਈ ਜਾਂਦੇ ਤੁਸੀਂ ਨਾਲੇ ਤਾਂ ਉਹਨਾਂ ਨੇ ਬਣਾਤਾ ਪਹਿਲਾਂ ਸਾਨੂੰ ਅਸੀਂ ਕਰਾਉਂਨੇ ਇੱਕ ਮਿੰਟ ਮੇਰੀ ਗੱਲ ਸੁਣ ਤੂੰ ਖਿੱਚ ਖਿੱਚ ਕੇ ਫੇਰ ਕੰਮ ਨੂੰ ਉੱਥੇ ਲਿਆਉਂਨੇ ਰਗ ਸਾਡੀ ਪਹਿਲੇ ਹੀ ਦੁਖਦੀ ਆ ਤੁਸੀਂ ਉਹ ਤੇ ਹੱਥ ਰੱਖਦੇ ਆ ਤੁਸੀਂ ਬੋਲਣ ਤੋਂ ਮਜਬੂਰ ਕਰਦੇ ਸਾਨੂੰ ਅਸੀਂ ਫਿਰ ਮੇਰੀ ਗੱਲ ਸੁਣੋ ਅਸੀਂ ਸਰਕਾਰ ਅਉਧਾ ਯਾਰ ਜੇ ਮੇਰੀ ਗੱਲ ਸੁਣ ਸਾਨੂੰ ਫਿਰ ਗੁੱਸਾ ਆਉਂਦਾ ਇਹ ਚੀਜ਼ ਦੀ ਐ ਆ ਨੂੰ ਐ ਸੇਟੀ ਦਾ ਗੁੱਸਾ ਹੋਣਾ ਹੁਣ ਵੀ ਅਸੀਂ ਸਰਕਾਰ ਨਾਲ ਕੀ ਦੁੱਖ ਹੋਇਆ ਤੁਸੀਂ ਤਾਂ ਮੂਰ ਨਹੀਂ ਕਤਾਰ 'ਚ ਸੀ ਤੁਸੀਂ ਤਾਂ ਸਭ ਤੋਂ ਪਹਿਲਾਂ ਤੁਹਾਡੇ ਹੱਥਾਂ 'ਚ ਝੰਡੇ ਤੇਰੇ ਪੰਜ-ਪੰਜ ਪਿੱਛੇ ਮਸਾਈਲਾ ਵਾਂਗੂ ਝਾੜੂ ਬੰਨੇ ਹੁੰਦੇ ਸੀ ਕਿੱਧਰ ਗਏ ਉਹ ਉਹ ਯਾਰ ਬਸ ਤੈਨੂੰ ਹੁਣ ਉਹੀ ਤਾਂ ਕਹੀ ਜਾਂਦਾ ਵੀ ਭਾਈ ਅਸੀਂ ਪੂਰਾ ਰਾਜ ਕਰਨਾ ਸੀਗਾ ਬਟ ਹੁਣ ਇਹਨਾਂ ਨੇ ਆਪਦੀ ਪਾਰਟੀ ਦੇ ਵਿੱਚੋਂ ਆਪਾਂ ਨੂੰ ਦਿੱਤਾ ਕੱਢ ਆਪਾਂ ਨੂੰ ਨਹੀਂ ਦਿੱਤਾ ਉਹਦਾ ਮੈਨੂੰ ਬਹੁਤ ਬੰਦੇ ਕਹਿੰਦੇ ਸੀ ਭਾਈ ਤੂੰ ਮੂਰੇ ਆ ਤੇਰੇ ਲਈ ਆਇਆ ਤੇਰੇ ਲਈ ਜੋ ਆ ਤੇ ਤੁਹਾਡਾ ਨਾਮ ਵੀ ਬਹੁਤ 阿里 ਖ਼ਬਰਾਂ ਚ ਆਇਆ ਸੀ ਵੀ ਹੁਣ ਐਸਾਰੇ ਪ੍ਰਧਾਨ ਬਣਨਗੇ ਜੁਨੀਅਨ ਟਰੱਕ ਦੇ ਹੁਣ ਇਹ ਚੇਅਰਮੈਨ ਬਣਨਗੇ ਮਾਰਕੀਟੀ ਦੇ ਵਿੱਚ ਅੱਛਾ ਚੇਅਰਮੈਨੀ ਚ ਤੁਹਾਡਾ ਨਾਮ ਆਇਆ ਸੀ ਕਿਵੇਂ ਉੱਥੇ ਉਹ ਚੇਅਰਮੈਨੀ ਕਿੱਧਰ ਗਈ ਤੁਹਾਡੀ ਉਹ ਯਾਰ ਚੇਅਰਮੈਨੀ ਕਾਦੀ ਸਾਡੇ ਰਿਸ਼ਤੇਦਾਰ ਸਾਰੇ ਇਕੱਠੇ ਹੋ ਗਏ ਇੱਥੇ ਭਰਾਵਾ ਮੇਰੇ ਯਾਰ ਢੋਲਕੀਆਂ ਸ਼ੈਣੇ ਲੈ ਕੇ ਭਰਾਵਾ ਬੁਰਾ ਹਾਲ ਇਕੱਠ ਕਰ ਲਿਆ ਚੇਅਰਮੈਨੀ ਮਿਲੂਗੀ ਚੇਅਰਮੈਨੀ ਮਿਲੂਗੀ ਕਹਿੰਦੇ ਚੇਅਰਮੈ ਆਵਾ ਇੰਟਰਵਿਊਆ ਦੇ ਦੇ ਕੇ ਬਰਾ ਹਾਲ ਮੇਰਾ ਬੌਕੇ ਦਿਹਾੜੇ ਮੈਂ ਅਖਬਾਰਾਂ ਚ ਕਢਾਤਾ ਵੀ ਲੈ ਵੀ ਐ ਕਿ ਚੇਅਰਮੈਨ ਹੀ ਆਪਣੀ ਆ ਪਰ ਆ ਪੂਰੇ ਰਿਸ਼ਤੇਦਾਰ ਆ ਕੇ ਡੀਜੇ ਲਵਾਤੇ ਇਹਦਾ ਪਤਾ 1.5 ਵਜੇ ਲੱਗਾ ਵੀ 55 ਲੱਖ ਦੇ ਵਿੱਚ ਚੇਅਰਮੈਨ ਹੀ ਵੇਚਤੀ ਇਹਨਾਂ ਨੇ ਚੱਕ ਲੋ ਬਾਈ ਕਿੰਨੀਆਂ ਸਦਰਾਂ ਤੇ ਪਾਣੀ ਵਿਚਾਰੇ ਦੇ ਫਿਰਿਆ ਉਹ ਤਾਂ ਕਹਿੰਦੀ ਅਸੀਂ ਚੇਅਰਮੈਨ ਹੀ ਵੇਚੀ ਨਹੀਂ ਅਸੀਂ ਤਾਂ ਸੌਹਾ ਖਾਵਾਂਗੇ ਕੌਣ ਕਹਿੰਦਾ ਸੌਹਾ ਖਾਵਾਂਗੇ ਤੇ ਸਾਰਿਆਂ ਨੂੰ ਕਿਵੇਂ ਪਤਾ ਲੱਗ ਗਿਆ ਮੈਨੂੰ ਨਾ ਮਿਲੀ ਕਹਿੰਦੇ ਸੀ ਕਿ ਘਰੇ ਆ ਕੇ ਕਹਿ ਕੇ ਗਏ ਸੀ ਨਾਲੇ ਵੀ ਤੈਨੂੰ ਚੇਅਰਮੈਨ ਨਹੀਂ ਮਿਲੂਗੀ ਹਾਂ ਤੇਰੇ ਲਈ ਕਹਿੰਦੇ ਹੱਕ 'ਚ ਖੜੇ ਹਾਂ ਸਾਡੇ ਹਾਏ ਹਾਏ ਉਹ ਕਿੰਨਾ ਕਿੰਨਾ ਯਾਰ ਭੈੜਾ ਹਾਲ ਹੁੰਦਾ ਜਦੋਂ ਬੰਦੇ ਨੂੰ ਝਾਕੇ ਮੂਰੇ ਯਾਨੀ ਇੱਕ ਤਰ੍ਹਾਂ ਦੇ ਇਹੇ ਤੁਹਾਨੂੰ ਚੋਗ ਚੋਗਾ ਪਾ ਕੇ ਐ ਮੂਰੇ ਤੁਹਾਨੂੰ ਹਲਾਲ ਕੀਤਾ ਹਨਾ ਉਹ ਤਾਂ ਹੈ ਗਈ ਯਾਰ ਮੇਰੀ ਗੱਲ ਸੁਣ ਤੂੰ ਇੱਕ ਗੱਲ ਦਾ ਜਵਾਬ ਦੇ ਮੈਨੂੰ ਹੁਣ ਠੀਕ ਆ ਇਹਨਾਂ ਦਾ ਅੱਖਾਂ ਨਹੀਂ ਰਹੀ ਉੱਥੇ ਮੇਨ ਠੀਕ ਆ ਮਾਰਗੇ ਹਾਰਗੇ ਉਹਨਾਂ ਦੇ ਮੁਖੀ ਉਹਨਾਂ ਦੇ ਉਦੋਂ ਥੱਲੜਲੇ ਨੇ ਹੁੰਦੇ ਆ ਉਹ ਵੀ ਉਪਮੁਖੀ ਕਪਮੁਖੀ ਮੈਨੂੰ ਨਹੀਂ ਪਤਾ ਹੁਣ ਤਾਂ ਕੀ ਹੁੰਦਾ ਰਾਜੇ ਧਾਨੀ ਤੋਂ ਡੱਕਰ ਹਾਂ ਰਾਜੇ ਧਾਨੀ ਤੋਂ ਡੱਕਰ ਤੇ ਠੀਕ ਆ ਤੇ ਤੁਸੀਂ ਲਿਆ ਲਿਆ ਕੇ ਪੁੱਛਾ ਫੜ ਬਣਾ ਉਹਨਾਂ ਦੀਆਂ ਆਪਦੀਆਂ ਕੁਰਸੀਆਂ ਤੇ ਬਹੌਣੇ ਆ ਇਹ ਇਹ ਗੱਲ ਤਾਂ ਹੈਗੀ ਆ ਪਿੱਛੇ ਫੋਟੋ ਵੀ ਵਾਇਰਲ ਹੋਈ ਆ ਇਹ ਸਹੀ ਗੱਲ ਆ ਜਿਹੜੇ ਬੰਦੇ ਹਾਰ ਗਏ ਉਥੋਂ ਇਹ ਇਹ ਗੱਲਾਂ ਹੋ ਗਈਆਂ ਦੇਖੋ ਤੁਸੀਂ ਇਹ ਗੱਲਾਂ ਵੀ ਤਾਂ ਮੰਨਣੀਆਂ ਚਾਹੀਦੀਆਂ ਜਿੰਨਾ ਤੇ ਏਡੇ ਡੇ ਘਟਾਲਿਆਂ ਦੇ ਕੇਸ ਚੱਲਦੇ ਜਮਾਨਤਾਂ ਤੇ ਆਏ ਹੋਏ ਆ ਬਾਹਰ ਉਹਨਾਂ ਨੂੰ ਕਹਦਿਆਂ ਪਰਮਿਸ਼ਨਾਂ ਦੇਣਾ ਬਈ ਕਿ ਆ ਗੱਲ ਕਰਤੀ ਜਗਰਾਜ ਦੀ ਅੱਖ ਖਜਾਗੀ ਆ ਯਾਰ ਜਗਰਾਜ ਨੇ ਕਿਹਾ ਸੀ ਅਸੀਂ ਰਾਜ ਕਰਨਾ ਤੁਹਾਨੂੰ ਪ੍ਰਧਾਨਗੀ ਮਿਲੂ ਚੇਅਰਮੈਨ ਨਹੀਂ ਮਿਲੂ ਵਿਚਾਰੇ ਦਰੀ ਅੱਜ ਇਹਦੇ ਕੋਲ ਦਰੀ ਵੀ ਨਹੀਂ ਅੱਜ ਇਹ ਚਟਾਈ ਤੇ ਬੈਠਾ ਦੇਖੋ ਅੱਜ ਤੈਨੂੰ ਦਰੀ ਵੀ ਨਹੀਂ ਦਿੱਤੀ ਮੈਨੂੰ ਲੱਗਦਾ ਉਹ ਇਹ ਤਾਂ ਘਰੋਂ ਲਿਆ ਆ ਭਰਾਵਾ ਚਟਾਈ ਮਿਲੀ ਆ ਟੈਂਟ ਵਾਲੇ ਘਰਦਿਆਂ ਦਾ ਕੀ ਰਿਸਪਾਂਸ ਆ ਕੀ ਕਹਿੰਦੇ ਬੇਬੇ ਆਪ ਵੀ ਕੋ ਤੁਹਾਡਾ ਵਿਆਹ ਵੀ ਵਿੱਚੇ ਰਹਿ ਗਿਆ ਕਹਿੰਦੇ ਸੀ ਉਦੋਂ ਵੀ ਜਗਰਾਜ ਦਾ ਧੂਮ ਧਾਮ ਨਾਲ ਉਹਦੇ ਤੋਂ ਬਾਅਦ ਇੱਕ ਵਿਆਹ ਵੀ ਹੋਊਗਾ ਕਹਿੰਦੇ ਜਿਹਦੀ ਪੂਜ ਫੜੀ ਉਹਦੇ ਪਿੱਛੇ ਜਾ ਹੁਣ ਐਂ ਕਹਿੰਦੇ ਆ ਹੋਰ ਕਹਿਣਾ ਹੀ ਆ ਬਾਈ ਸਾਰਾ ਦਿਨ ਉਹਨਾਂ ਦਾ ਤਾਂ ਮੂੰਹ ਹਲਣੀ ਦੇਖਦਾ ਸੀ ਤੂੰ ਦੇਖ ਲੈ ਆਪ ਮੈਂ ਸਾਰਾ ਦਿਨ ਕਿਤੇ ਰੇਲੀਆਂ ਤੇ ਕਦੇ ਕਿੱਧਰ ਅੱਧੀ ਅੱਧੀ ਰਾਤ ਨੂੰ ਵੜਨਾ ਘਰਦਿਆਂ ਨੂੰ ਦੁਖੀ ਕਰਨਾ ਤੂੰ ਉਹਨਾਂ ਨੂੰ ਮੈਂ ਕਹਿੰਦਾ ਹੁੰਦਾ ਸੀਗਾ ਮੈਨੂੰ ਸੀਟ ਮਿਲਣੀ ਆ ਆ ਦੇਤੀ ਸੀਟ ਦੇਖ ਲੈ ਹਣ ਬਾਪੂ ਕਹਿੰਦਾ ਲੈ ਲਈ ਸੀਟ ਇੱਥੇ ਆ ਕਹਿੰਦਾ ਪਲਾਸਟਿਕ ਦੀ ਮਿਲੀ ਆ ਲੈ ਲੈ ਬਹਿ ਜਾ ਅੱਛਾ ਅੱਛਾ ਆਦਰ ਹੀ ਦਿੱਤੀ ਉਹਨਾਂ ਨੇ ਵੀ ਕਰਦੇ ਨੇ ਵੇਖੋ ਭਾਈ ਵੇਖੋ ਭਾਈ ਬਹੁਤ ਪੈੜੀ ਜ਼ਿਆਦਾ ਹੋਈ ਆ ਜਗਰਾਜ ਦੇ ਨਾਲ ਅਫਸੋਸ ਹੁੰਦਾ ਵੇਖੋ ਸਾਨੂੰ ਤਾਂ ਪੰਜਾਬ ਦੀ ਹੱਕ ਸੱਚ ਦੀ ਆਵਾਜ਼ ਸਾਡਾ ਬੁਲੰਦ ਕਰਨਾ ਫਰਜ਼ ਆ ਚਾਇਓ ਇੱਕ ਮੈਸੇਜ ਆਹੀ ਕਰ ਗਏ ਪਰ ਇੱਕ ਚੀਜ਼ ਸੋਚ ਨਹੀਂ ਬੰਦੀ ਆ ਜਗਰਾਜ ਦੇ ਨਾਲ ਯਾਰ ਬਹੁਤ ਪੈੜੀ ਹੋਈ ਇਹਨਾਂ ਨੇ ਪ੍ਰਾਣੀਆਂ ਪਾਲਟੀਆਂ ਛੱਡੀਆਂ ਵਿਚਾਰਿਆ ਨੇ ਉਧਰੋਂ ਵੀ ਗਏ ਆ ਇਧਰੋਂ ਵੀ ਗਏ ਉਹ ਗੱਲ ਹੋ ਗਈ ਨਾ ਘਰ ਦੇ ਨਾਲ ਘਾੜ ਦੇ ਥੋਬੀ ਦੇ ਕੁੱਤੇ ਵਾਲੀ ਗੱਲ ਹੋਈ ਪਈ ਆ ਤੁਹਾਡੇ ਨਾਲ ਤਾਂ ਕਿ ਕੁੱਤਿਆਂ ਤੋਂ ਵੀ ਮਾ ਹੁਣ ਪੁੱਛੀ ਨਾ ਦੁੱਖ ਦੀ ਰਾਗ ਤੇ ਹੱਥ ਨਾ ਧਰਿਆ ਕਰੋ ਚੰਗਾ ਹੁੰਦਾ ਵਾ ਪਰ ਭੈੜੀ ਤਾਂ ਹੋਈ ਥੋੜੀ ਭੈੜੀ ਤਾਂ ਚੱਲ ਹੋਈ ਹੁਣ ਤੈਨੂੰ ਮੈਂ ਦੱਸਦਾ ਇੰਨਾ ਤੈਨੂੰ ਮੈਂ ਦੱਸਦਾ ਵੀ ਰਾਜ ਲੈ ਕੇ ਆਉਂਗਾ ਰਾਜ ਕਰਨਾ ਵਾ ਕਿਉਂਕਿ ਜੱਗ ਤੇ ਰਾਜ ਕਰਨਾ ਵਾ ਮੈਂ ਆਪ ਦਾ ਭਾਵੇਂ ਮੈਨੂੰ ਖੁੱਲ ਕੇ ਕੱਲੇ ਨੂੰ ਆਪ ਨੂੰ ਨਾ ਖੜਨਾ ਪਵੇ ਮੈਂ ਆਪ ਖੜੂੰਗਾ ਆਪ ਦੀ ਪਾਰਟੀ ਬਣਾ ਕੇ ਜਗ੍ਹਾ ਸਿਆਂ ਥੋੜਾ ਥੋੜਾ ਡਿਪਰੈਸ਼ਨ ਚ ਵੀ ਜਾ ਰਹੇ ਆ ਰਾਜ ਦੀ ਗੱਲ ਇੱਕੋ ਕਰ ਰਹੇ ਆ ਅੱਛਾ ਬੈਰ ਵਿਰੋਧ ਦੁਸ਼ਮਣਾਂ ਵੀ ਵੋਟਾਂ ਕਰਕੇ ਪੰਨਿਆ ਸੀ ਕਹਿੰਦੇ ਤੁਹਾਡੀਆਂ ਸਰ ਵੀ ਪਾਟੇ ਸੀ ਇੱਕ ਕਰੀ ਪਾਟੇ ਆ ਬਈ ਪਾਟੇ ਆ ਹਜੇ ਵੀ ਟਾਂਕੇ ਲੱਗੇ ਆ ਛੇ ਟਾਂਕੇ ਲੱਗੇ ਹੋਏ ਸਿਰ ਦੇ ਵਿੱਚ ਹੂੰ ਲੱਗੇ ਹੋਏ ਸੀਗੇ ਇਸੇ ਪਾਰਟੀ 'ਤੇ ਇਸੇ ਪਾਰਟੀ 'ਤੇ ਜਿਹਨਾਂ ਨੇ ਕੋਈ ਹੱਕ ਦੇ ਪਿੱਛੇ ਖੜੇ ਆ ਬਾਈ ਪਰ ਜਿਹਦੇ ਪਿੱਛੇ ਖੜਨਾ ਚਾਹੀਦਾ ਮੈਨੂੰ ਨਹੀਂ ਲੱਗਦਾ ਵੀ ਕਿ ਇਹਨੂੰ ਐ ਧੋਖਾ ਦੇਣਾ ਚਾਹੀਦਾ ਫਿਰ ਹੁਣ ਕੀ ਕਰਗੇ ਹੁਣ ਕੀ ਲੱਗਦਾ ਵੀ ਜਿਹੜਾ ਉਹਨਾਂ ਨੇ ਲਿਆ ਕੇ ਉਹਨੂੰ ਜਿਹੜੀ ਹੈਗੀ ਆ ਆਪਣੀ ਦੂਜੀ ਨਸ਼ੀਨਾ ਕਮਾ ਸ਼ੀਨਾ ਕਮਾਰ ਸੌਰੀ ਸ਼ੀਨਾ ਕਮਾਰ ਨੂੰ ਚੇਅਰਮੈਨ ਲਾ ਦਿੱਤਾ ਗਿਆ ਹਨ ਸ਼ੀਨਾ ਕਮੀਰ ਕਹਿੰਦੇ ਉੱਥੇ ਰਾਜਧਾਨੀ ਦੇ ਵਿੱਚ ਪਾਰਟੀ ਦੀ ਸੈਕਟਰੀ ਵੀ ਸੀਗੀ ਇਹ ਵੀ ਗੱਲ ਖੁੱਲ ਕੇ ਆਈ ਆ ਸਾਹਮਣੇ ਆਹ ਉਹ ਸੈਕਟਰੀ ਸੀਗੀ ਮੇਨਲੀ ਗੱਲ ਉਹ ਹੀ ਆ ਨਾ ਫਿਰ ਉਹਨੂੰ ਤਾਂ ਵਿਚਾਰੀ ਨੂੰ ਆਉਦਾ ਸੀ ਕਿ ਤੁਹਾਨੂੰ ਦੇ ਦਿੰਦੇ ਕੀ ਬਾਈ ਜਿੰਨੇ ਨਾਲੇ ਨਾਲੇ ਇਹ ਪੋਸਟ ਪਾਈ ਆ ਜਿਹੜੇ ਤੁਹਾਡੇ ਆਕੇ ਨੇ ਮੁਖੀ ਨੇ ਵੀ ਜਿਹੜੇ ਭਮੱਕੜ ਸੀਗੇ ਜਾਂ ਜਿਹੜੇ ਦਰਗਾ ਵਛਾਉਣ ਵਾਲੇ ਸੀ ਜਿਨ੍ਹਾਂ ਨੇ ਮੇਰੇ ਪਿੱਛੇ ਪੈਟਰੋਲ ਫੂਕਿਆ ਉਹਨਾਂ ਨੂੰ ਆਉ ਦੇ ਦੇਵਾਂਗੇ ਉਹਨਾਂ ਨੂੰ ਨੌਕਰੀਆਂ ਦੇਵਾਂਗੇ ਉ ਤਾਂ ਇਹ ਵੀ ਕਹੀ ਜਾਂਦੇ ਆ ਹਾਜੀ ਦਿੱਤੇ ਦਾ ਪਏ ਆ ਬੈਠੇ ਤਾਂ ਹੀ ਕੱਲ ਮੰਨਦੇ ਹੋ ਕੀ ਕੀ ਤੁਸੀਂ ਹੁਣ ਵੇਖੋ ਹਜੇ ਤੁਹਾਨੂੰ ਤੁਹਾਡੀ ਪਾਰਟੀ ਨੂੰ ਥੋੜਾ ਟਾਈਮ ਹੋਇਆ ਤੁਸੀਂ ਹੁਣੇ ਕਮਰਾ ਆ ਗਏ ਅਜਦੂ ਪਹਿਲਾਂ 75 ਸਾਲਾਂ ਵਾਲੀਆਂ ਪਾਰਟੀਆਂ ਬੈਠਾ ਉਹਨਾਂ ਚ ਵੀ ਉਤਰਾ ਚੜਾ ਆਏ ਆ ਇਧਰ ਉਧਰ ਵੜੇ ਕੀਤੇ ਪਰ ਉਹਨਾਂ ਨੇ ਇਸ ਤਰੀਕਰਾਂ ਹੌਸਲਾ ਨਹੀਂ ਹਾਰਿਆ ਜਗਰਾਸ ਸਿਓ ਜਿਵੇਂ ਤੁਸੀਂ ਮੋਕ ਮਾਰ ਗਏ ਤੋ ਮੈਨੂੰ ਇੱਕ ਗੱਲ ਦਾ ਜਵਾਬ ਦੇ ਯਾਰ 75 ਸਾਲਾਂ ਵਾਲੇ ਚੰਗੇ ਸੀਗੇ ਉਹਨਾਂ ਨੇ ਤੂੰ ਇਹ ਦੇਖ ਵੀ ਉਹਨਾਂ ਨੇ ਭਾਵੇਂ ਵੱਡੀ ਚੱਲਦੀ ਸੀ ਭਾਵੇਂ ਭਾਵੇਂ ਆਪਦੀਆਂ ਕਹਿ ਸਕਦੇ ਥਾਣੇ ਦੇ ਵਿੱਚ ਚੱਲਦੀ ਸੀ ਪਰ ਆਪਦੇ ਵਰਕਰਾਂ ਦੀ ਕਦਰ ਕਰਦੇ ਸੀ ਉਹ ਮੰਦੇ ਹਾਂ ਪਰ ਦੇ ਸੀਗੇ ਬਾਈ ਆਪਦੇ ਵਰਕਰਾਂ ਦੇ ਨਾਲ ਹੁੰਦੇ ਸੀਗੇ ਆਪਦੇ ਵਰਕਰਾਂ ਦੀ ਕਦਰ ਕਰਦੇ ਸੀ ਭਾਵੇਂ ਉਹਦਾ ਛੋਟਾ ਦਿੰਦੇ ਸੀਗੇ ਪਰ ਦੇ ਦਿੰਦੇ ਸੀਗੇ ਰੋਜ਼ਗਾਰ ਪਾਉਂਦੇ ਸੀਗੇ ਲਓ ਜੀ ਜਗਰਾਜ ਨੇ ਮੰਨਿਆ ਕਿ 75 ਸਾਲਾਂ ਆਲੇ ਚੰਗੇ ਸੀ ਆਪਦੀਆਂ ਵਰਕਰਾਂ ਦੀ ਸੁਣਦੇ ਸੀ ਉਹਨਾਂ ਨੂੰ ਵੱਡੇ ਵੱਡੇ ਰੋਜ਼ਗਾਰ ਮਿਲਦੇ ਸੀਗੇ ਜਗਰਾਜ ਸਿਓ ਇੰਨਾ ਕੰਮ ਕੀਤਾ ਪਾਰਟੀ ਲਈ ਭਜੇ ਦਿਨ ਰਾਤ ਆਏ ਕੀਤਾ ਕਦੇ ਆਹੀ ਤਖਤਿਆਂ ਤੇ ਲਿਖਿਆ ਹੁੰਦਾ ਸੀ ਬਦਲਾ ਜਿੰਦਾਬਾਦ ਬਦਲਾ ਨੂੰ ਐ ਕਰ ਦਾਂਗੇ ਸਾਡਾ ਸਾਰਾ ਕੁਝ ਬਦਲ ਜਾਊਗਾ ਦੁੱਖ ਹੁੰਦਾ ਕਦੇ ਇਕੱਲੇ ਬੈਠ ਕੇ ਉਦੇਮ ਹੈ ਉਹ ਲੁੱਟੇ ਗਏ ਉਹ ਪੱਟੇ ਕੇ ਜਗਰਾਸਿਆਂ ਬਈ ਦੁੱਖ ਤਾਂ ਹੁੰਦਾ ਹੀ ਆ ਤੂੰ ਇਹ ਦੇਖ ਯਾਰ ਵੀ ਘਰ ਦਾ ਜੇ ਕੁੱਤਾ ਪਾਲਿਆ ਹੋਵੇ ਨਾ ਉਹ ਗਵਾਚੇ ਜੀ ਦੁੱਖ ਤਾਂ ਉਹਦਾ ਨਹੀਂ ਮਾਨ ਮਾਨ ਹੁੰਦਾ ਤੇ ਇੱਥੇ ਦਾ ਤੂੰ ਆਪ ਹਿਸਾਬ ਲਾ ਲਾ ਵੀ ਕਿੰਨਾ ਕੁੱਤਿਆਂ ਨੂੰ ਉਹਨਾਂ ਦੇ ਮਗਰ ਤੁਰੇ ਆ ਬਈ ਕਿੰਨਾ ਭੱਜੇ ਆ ਤੇ ਉਹ ਉਹਦੀ ਕਦਰ ਨਹੀਂ ਕਦਰ ਨਹੀਂ ਪਾਈ ਬਈ ਬਹੁਤ ਔਖਾ ਹੋਇਆ ਔਖਾ ਹੋ ਜਾਂਦਾ ਤੈਨੂੰ ਪਤਾ ਯਾਰ ਅਭੀ ਕਿੰਨਾ ਕਿਸੇ ਦੇ ਭਜੇ ਦਿਨ ਪਰ ਰਾਤ ਕਿਸੇ ਦੇ ਪਿੱਛੇ ਇਕ ਕੀਤਾ ਹੋਵੇ ਉਸ ਤੋਂ ਬਾਅਦ ਦੇ ਵਿੱਚ ਅਗਲਾ ਧੋਖਾ ਦੇ ਜੇ ਫਿਰ ਦਿਲ ਤੇ ਕੀ ਬੀਜਦੀ ਤੈਨੂੰ ਵੀ ਪਤਾ ਬਿਲਕੁਲ ਅੱਛਾ ਅੱਛਾ ਲੀਡਰਾਂ ਨੂੰ ਛੱਡ ਦਿਓ ਤੁਸੀਂ ਸਾਈਡ ਤੇ ਚੇਅਰਮੈਨਾਂ ਨੂੰ ਛੱਡ ਦਿਓ ਪ੍ਰਧਾਨਾਂ ਨੂੰ ਛੱਡ ਦਿਓ ਜਿਹੜੇ ਪਮੱਕੜਾ ਤੁਹਾਡੇ ਅਰਗੇ ਵਿਚਾਰੇ ਸਾਰੀਆਂ ਪਾਰਟੀਆਂ ਚ ਹੀ ਹੁੰਦੇ ਆ ਪਮੱਕੜਾ ਨੂੰ ਕੀ ਕਹਿਣਾਗਾ ਫਿਰ ਮੈਂ ਤਾਂ ਇਹੀ ਕਹਿਣਾ ਵੀ ਬਾਈ ਪਮੱਕੜਾ ਨੂੰ ਵੀ ਵੀ ਬਾਈ ਤੁਸੀਂ ਆਪ ਦਾ ਕਿਤੇ ਨਾ ਬਲਬੂਥਾ ਜਿੱਥੇ ਸੈੱਟ ਆਉਂਦਾ ਵਾ ਕਰ ਲਓ ਕਰ ਲਓ ਠੀਕ ਆ ਨਾ ਕਿਉਂਕਿ ਇੱਥ ਕੀ ਕੰਮ ਕਰਦਾ ਸੀ ਪਾਰਟੀ ਤੋਂ ਪਹਿਲਾਂ ਰਾਜਨ ਤੋਂ ਪਹਿਲਾਂ ਬਈ ਮੇਰਾ ਸਟੂਡੀਓ ਸੀ ਬਹੁਤ ਤਕੜਾ ਕਾ ਦਾ ਸਟੂਡਿਓ ਮੇਰਾ ਫੋਟੋ ਸਟੂਡੀਓ ਸੀਗਾ ਮੂਵੀ ਦਾ ਬਣਾਉਂਦਾ ਹਾਂ ਮੇਰਾ ਫੋਟੋ ਸਟੂਡੀਓ ਸੀਗਾ ਮੂਵੀ ਦਾ ਕੰਮ ਕਰਦਾ ਮੇਰੇ ਕੋਲ ਤਾਂ ਵਿਆਹ ਨਹੀਂ ਮੌਕਾ ਦੇ ਸੀਗੇ ਹੂੰ ਹੁਣ ਆਬਦਾ ਨਹੀਂ ਹੋਇਆ ਆਪ ਛੜਾ ਰਹਿ ਗਿਆ ਓ ਬਸ ਬਈ ਲੋਕਾਂ ਦੇ ਕਰਾਉਂਦੇ ਕਰਾਉਂਦੇ ਆਪ ਛੜਾ ਰਹਿ ਗਿਆ ਤੈਨੂੰ ਦਿਖਾਵਾਂ ਮੈਂ ਤਾਂ ਪ੍ਰੂਫ ਦੇ ਦਿੰਨਾ ਵਾ ਆ ਲੈ ਦੇਖ ਲੈ ਆ ਲਓ ਜੀ ਇੱਧਰਲੇ ਪਾਸੇ ਦੇਖੋ ਤੁਸੀਂ ਲਾਈਟਾਂ ਲਾਈ ਆਂ ਲੂਵੀ ਵਾਲੀ ਲਾਈਟ ਆ ਇਹ ਆ ਲਾਈਟ ਆ ਬਾਈ ਇਹ ਤਾਂ ਮੈਂ ਤਾਂ ਰੱਖੀ ਹੋਈ ਆ ਮੈਂ ਕਹਾ ਚੱਲ ਆਈ ਲਾਈਟ ਲੈ ਚੱਲਦੇ ਨਾਲ ਜੇ ਰਾਤ ਨੂੰ ਤੱਕਤੀ ਨਾ ਦਿਖੀ ਆ ਲਾਈਟ ਲਾ ਲਾਂਗੇ ਆਪਦੀ ਆ ਵੇਖੋ ਸੰਧ ਵਲੇ ਮੈਂ ਆਪਦਾ ਪੂਰਾ ਲੈ ਕੇ ਆਇਆ ਜੇ ਲਾਈਟ ਇਸੇ ਪਾਰਟੀ ਦੇ ਬਦਲਾ ਨੂੰ ਫਿਊਜ਼ ਮਾਰ ਗਈ ਕੀ ਕਰੇਗਾ ਫਿਰ ਵਧੀਆ ਲੈ ਆਇਆ ਹੈ ਲੇਡੀ ਇਹ ਨਹੀਂ ਮਾਰਦੀ ਇਹ ਨਹੀਂ ਧੋਖਾ ਦਿੰਦੀ ਇਹ ਨਹੀਂ ਧੋਖਾ ਦਿੰਦੀ ਇਹ ਮੂਵੀ ਚ ਮੇਰੇ ਬਹੁਤ ਕੰਮ ਆਈ ਹੋਈ ਹੈ ਘੱਟ ਤੋਂ ਘੱਟ 4-5 ਸੀਜ਼ਨ ਲਵਾਏ ਜਣੇ ਮੇਰੇ ਆਹ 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 ਦੇਖੋ ਬਾਈ ਕਿਆ ਯਾਰ ਕਿੰਨਾ ਦੁੱਖ ਲੱਗਿਆ ਅੱਛਾ ਜਿਗਰਾ ਜੇ ਇੱਕ ਗੱਲ ਦੱਸ ਠੀਕ ਆ ਤੁਸੀਂ ਮਿਹਨਤ ਇੰਨੀ ਕੀਤੀ ਹਨਾ ਤੇ ਉਧਰੋਂ ਲਿਆ ਕੇ ਉਹਨਾਂ ਨੇ ਛੀਨਾ ਕਮਾਰੀ ਨੂੰ ਜਿਹੜੀ ਇਹ ਐਡੀ ਵੱਡੀ ਚੇਅਰਮੈਨੀ ਦਿੱਤੀ ਯਾਰ ਧੋਖਾ ਹੋਇਆ ਛੀਨਾ ਕਮਾਰੀ ਨੇ ਤਾਂ ਪਹਿਲਾਂ ਹੀ ਉਧਰ ਸਿਕਿਉਰਟੀ ਦੀ ਸੈਕਟਰੀ ਦੀ ਜਿਹੜੀ ਡਿਊਟੀ ਸੀਗੀ ਉਹਦੇ ਕੋਲੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਉਹਦੇ ਕੋਲ ਤਾਂ ਯਾਰ ਚੱਲ ਡਿਊਟੀ ਸੀਗੀ ਸੈਕਟਰੀ ਦੀ ਫਿਰਦਾ ਮਾਂ ਮੇਰੇ ਕੋਲ ਤਾਂ ਜੀਵਨ ਸਾਥੀ ਵੀ ਹੈ ਨੀਗਾ ਨਾ ਨੌਕਰੀ ਰਹੀ ਨਾ ਸ਼ੋਕਰੀ ਦਿੱਤੀ ਬਈ ਉਹਨਾਂ ਨੇ ਔਖਾ ਹੋ ਗਿਆ ਔਖਾ ਪੂਰਾ ਹੀ ਹੋ ਗਿਆ ਯਾਰ ਹੁਣ ਤੂੰ ਆਪ ਹਿਸਾਬ ਲਾ ਲਾ ਅਗਲਾ ਕਹਿੰਦਾ ਲੀਡਰ ਸੀਗਾ ਬਈ ਇਹਨੂੰ ਕੁੜੀ ਹੁਣ ਕਾਦੀ ਦਈਏ ਇਹਨੇ ਤਾਂ ਲੀਡਰ ਬਣਨਾ ਇਹ ਤਾਂ ਪਹਿਲੇ ਨੱਕ ਕਟਾਲੀ ਆ ਹੂੰ ਇਹਨੂੰ ਕਾਦੀ ਕੁੜੀ ਦਈਏ ਸੀ ਹੂੰ ਇੱਜ ਤਾਂ ਬਈ ਬੰਦੇ ਦਾ ਮਰਨ ਹੋ ਜਾਂਦਾ ਹੈਗਾ ਜਦੋਂ ਇੰਨਾ ਚਰਚਾ ਚ ਰਹਿ ਕੇ ਬੰਦਾ ਥੱਲੇ ਡਿੱਗਣਾ ਨਾ ਇੱਕੇ ਦਾਮ ਉਹ ਫਿਰ ਤੈਨੂੰ ਪਤਾ ਵਾ ਦਿਲ ਤੇ ਕਿੰਨੀ ਸੱਟ ਵੱਜਦੀ ਤੇ ਕਿੰਨੇ ਤਾਂਨੇ ਮਿਹਨੇ ਸੋਨੇ ਪੈਂਦੇ ਬੰਦੇ ਨੂੰ ਜਦੋਂ ਸਰਕਾਰ ਬਣੀ ਉਦੋਂ ਤਾਂ ਲੋਕਾਂ ਨੂੰ ਚਾ ਵੜਾ ਸੀ ਜਿਵੇਂ ਨਾਮੀ ਐਮਐਲਏ ਨੇ ਕਦੇ ਠਾਣੇ ਤੇ ਸਕੂਲਾਂ ਤੇ ਹਸਪਤਾਲਾਂ 'ਤੇ ਛਾਪੇ ਮਾਰੇ ਆਇਆ ਕੀਤਾ ਲੋਕਾਂ ਨੇ ਪੋਸਟਾਂ ਵੀ ਪਾਈਆਂ ਸੀ ਉਦੋਂ ਜਗਰਾਜ ਇਹ ਅੱਗੇ ਕਿੰਨੀਆਂ ਪੋਸਟਾਂ ਪਾਈਆਂ ਸੀ ਵੀ ਇੰਨੇ ਪ੍ਰੋਫੈਸਰ ਇੰਨੇ ਕਬਾਡੀ ਖਿਡਾਰੀ ਇੰਨੇ ਡਾਕਟਰ ਇੰਨੇ ਸਿੰਗਰ ਇੰਨੇ ਸਿੰਗਰ ਇੰਨੇ ਮਾਸਟਰ ਸਾਰੀਆਂ ਪਾਰਟੀਆਂ ਜੇ ਹੋਣ ਗਏ ਮੈਲੇ ਇਹ ਤਾਂ ਅਨਪੜਾ ਨਾਲ ਵੀ ਬੁਰੇ ਹਾਲ ਨਿਕਲੇ ਇਹਨਾਂ ਅੱਛਾ ਜਗਰਾਜ ਹੁਣ ਹੁਣ ਤੈਨੂੰ ਦੁੱਖ ਕਿਹੜੀ ਗੱਲ ਦਾ ਸਭ ਤੋਂ ਵੱਧ ਪਾਰਟੀ ਵੱਲੋਂ ਲੱਗਿਆ ਕਿਹੜੀ ਗੱਲ ਦਾ ਦੁੱਖ ਆ ਦੱਸ ਪੱਤਰ ਕਰੋ ਮੇਰੀ ਗੱਲ ਸੁਣ ਲੈ ਸ਼ਬੀਨਾ ਕੁਮਾਰੀ ਨੂੰ ਬਰੋ ਮਰਦਾ ਤਾ ਸੋ ਜਗਰਾਜ ਜਗਰਾਜ ਕੈਮਰਾਮੈਨ ਫੋਕਸ ਕਰੋ ਖਤਰੇ ਵਾਲਾ ਕੰਮ ਹੈ ਜਗਰਾਜ ਨੂੰ ਲੈ ਕੇ ਜਾਣਾ ਬੁ ਮੱਕਰ ਡਿੱਗ ਪਿਆ ਬਿਨਾ ਦਰੀ ਤੋਂ ਜਲਦੀ ਜਲਦੀ ਕੈਮਰਾ ਕੈਮਰਾ ਬੰਦ ਕਰੋ ਕੈਮਰਾ ਬੰਦ ਕਰੋ ਜਗਰਾਜ ਨੂੰ ਜਲਦੀ ਜਗਰਾਜ ਨੂੰ ਛੇਤੀ ਗੱਡੀ ਲਿਆਓ ਗੱਡੀ ਲਿਆਓ ਗੱਡੀ ਕੈਮਰਾਮੈਨ ਨੂੰ ਮੈਂ ਕਹਿਣਾ ਚਾਹਣਾ ਗੱਡੀ ਛੇਤੀ ਲਿਓ ਪੁਮਕੜ ਡੈਗ ਚੁੱਕਿਆ ਦਿਖਾਓ ਉਧਰ ਪੁਮਕੜ ਪੁਮਕੜਾ ਜਿਹੜਾ ਡੈਗ ਚੁੱਕਿਆ ਮੈਂ ਛੇਤੀ ਕਹਿੰਦਾ ਵੀ ਇਦਾਂ ਪਾਲਟੀਆਂ ਦੇ ਲੀਡਰੋਂ ਨਾ ਕਰਿਆ ਕਰੋ ਪੁਮਕੜਾ ਨਾਲ ਬਹੁਤ ਮਿਹਨਤ ਕੀਤੀ ਹੈ ਇਹਨਾਂ ਨੇ ਯਾਰ ਨਾ ਕਿਸੇ ਨੂੰ ਸ਼ੀਨਾ ਕੁਮਾਰੀ ਨੂੰ ਆਉਦਾ ਤਾਂ ਸ਼ੀਨਾ ਛੰਨਲੀ ਕਰਤਾ ਜਗਰਾਜ ਸਿਆਉਂਦਾ ਜਗਰਾਜ ਸਿਆਉਂ ਨੂੰ ਲੈ ਕੇ ਜਾਣੂਗਾ ਕੈਮਰਾਮੈਨ ਯਾਰ ਸ਼ਰਮ ਮਨ ਬੰਦ ਕਰ ਲੈ ਖਿੱਚ ਕੇ ਆ ਜਾ ਬੰਦ ਕਰ ਲੈ ਖਿੱਚ ਕੇ ਆ ਜਾ ਬੰਦ ਕਰ ਲੈ ਚੱਲ ਜਗਰਾਜ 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 ਉਠੂਗਾ ਉਠੂਗਾ ਜਗਰਾਜ ਲੈ ਚੱਲੋ ਲੈ ਚੱਲੋ ਜਗਰਾਜ ਲੈ ਕੇ ਚੱਲ